ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰੁ ਮੈਡਾ ਸਾਂਈ ॥
ਤੂੰ ਕਰਤਾ ਸਚਿਆਰੁ ਮੈਡਾ ਸਾਂਈ ॥ ਤੂੰ ਕਰਤਾ ਹੈ ਸਚਿਆਰ ਹੈ ਮੇਰਾ ਸਾਈਂ ਹੈ, ਮੈਡਾ ਸਾਂਈ ॥ ਜੋ ਤਉ ਭਾਵੈ ਸੋਈ ਥੀਸੀ।
ਜੋ ਤੂੰ ਦੇਹਿ ਸੋਈ ਹਉ ਪਾਈ।
ਜੋ ਤੂੰ ਕਰਦਾ ਹੈ ਉਹੀ ਹੁੰਦਾ ਹੈ। ਥੀਸੀ ਦਾ ਮਤਲਬ ਹੁੰਦਾ ਹੈ। ਜੋ ਤੂੰ ਦੇ ਸੋਈ ਹਉ ਪਾਈ।
ਜੋ
ਜਿਹੜਾ ਤੂੰ ਦੇ ਦਿੰਦਾ ਉਹੀ ਅਸੀਂ ਪ੍ਰਾਪਤ ਕਰਦੇ ਹਾਂ। ਅਸੀਂ ਕੁਝ ਵੀ ਆਪਣੀ ਮਰਜ਼ੀ ਨਾਲ ਪ੍ਰਾਪਤ ਨਹੀਂ ਕਰ ਸਕਦੇ ਇੱਥੇ। ਸਭ ਤੇਰੀ ਤੂੰ ਸਭਨੀ ਧਿਆਇਆ।
ਤੂੰ
ਸਾਰੀ ਸ੍ਰਿਸ਼ਟੀ ਤੇਰੀ ਹੈ,
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ।
ਸਾਰੀ ਖਲਕਤ ਤੇਰੀ ਹੈ, ਤੇਰੀ ਰਿਆਇਆ ਹੈ ਸਾਰੀ, ਸਾਰੇ ਤੇਰੇ ਧਿਆਨ ਰੱਖਦੇ ਨੇ, ਤੈਨੂੰ ਧਿਆਉਂਦੇ ਨੇ, ਤੇਤੋਂ ਮੰਗਦੇ ਨੇ।
ਜਿਸਨੂੰ ਕਿਰਪਾ ਕਰੈ ਤਿਨੀ Naam ratan ਪਾਇਆ।
ਪਰ ਜਿਹਦੇ ਤੂੰ ਕਿਰਪਾ ਕਰ ਦਿੰਦਾ ਉਹਨੂੰ Naam ratan ਮਿਲ ਜਾਂਦਾ ਹੈ। Naam ratan ਸਾਰੇ ਹੀ ਮੰਗਦੇ ਨੇ, ਤੇਰਾ ਦਰ ਤੈਨੂੰ ਸਾਰੇ ਹੀ ਮੰਗਦੇ ਨੇ, ਤੈਨੂੰ ਦੇਖਣਾ ਸਾਰੇ ਹੀ ਚਾਹੁੰਦੇ ਨੇ, ਤੈਨੂੰ ਮਿਲਣਾ ਸਾਰੇ ਹੀ ਚਾਹੁੰਦੇ ਨੇ।
ਗੁਰਮੁਖ ਲਾਧਾ ਮਨਮੁਖ ਗਵਾਇਆ।
ਪਰ ਜਿਹਦੇ ਤੇ ਕਿਰਪਾ ਹੁੰਦੀ ਹੈ ਉਹਨੂੰ ਤੇਰੀ, ਉਹਨੂੰ Naam ratan ਮਿਲ ਜਾਂਦਾ। ਗੁਰਮੁਖੀ ਲਾਧਾ ਮਨਮੁਖੀ ਗਵਾਇਆ। ਗੁਰਮੁਖ ਜੇ ਹੋ ਜਵੇ ਤਾਂ ਲਾਹਾ ਖੱਟ ਲੈਂਦਾ ਹੈ। ਇਹ ਜਿਹੜਾ ਲਾੜੇ ਦਾ ਛੁੱਟ ਗਿਆ ਸੀ ਦੁਆਪਰ ਚ, ਫੇਰ ਲਾੜੇ ਦੇ ਹੱਥ ਆ ਜਾਂਦਾ।
ਮਨਮੁਖੀ ਗਵਾਇਆ।
ਗੁਰਮੁਖੀ ਲਾਧਾ ਮਨਮੁਖੀ ਗਵਾਇਆ। ਜਿਹੜੇ ਮਨਮੁਖ ਨੇ ਉਹ ਗਵਾ ਲੈਂਦੇ ਨੇ, ਜਿਹੜਾ ਕੋਲ ਹੈ ਉਹ ਵੀ। ਵਿਦਵਾਨ ਮਨਮੁਖ ਹੁੰਦੇ ਨੇ, ਝਗੜੇ ਸਾਰੇ ਹੀ ਗਵਾ ਲੈਂਦੇ ਨੇ। ਜਿਹੜਾ ਝਗੜੇ ਦੀ ਕਰਦੇ ਨੇ ਨਾ ਬਹਿਸ, ਉਹ ਸਾਰਾ ਗਿਆਨ ਗਵਾਇਆ ਉਹਨਾਂ ਨੇ, ਗਿਆਨ ਗਵਾ ਲੈਂਦੇ ਨੇ। ਜਿਹੜੀ ਬਹਿਸ ਦੇ ਵਿੱਚ ਗਿਆਨ ਜਿਹੜਾ ਨਾਸ ਹੋ ਜਾਂਦਾ। ਖੋਜੀ ਉਪਜਾ ਬਾਦੀ ਬਿਨਸੈ, ਬਾਦੀਆਂ ਦਾ ਤਾਂ ਗਿਆਨ ਬਿਨਸ ਜਾਂਦਾ ਸਗੋਂ। ਬਾਅਦ ਬਾਅਦ ਦੇ ਵਿੱਚ ਜਿਹੜੇ ਪਏ ਹੋਏ ਲੋਕ ਨੇ, ਜਿਹੜਾ ਮਾੜਾ ਮੋਟਾ ਕੋਲ ਆ ਉਹ ਵੀ ਨਹੀਂ ਰਹਿਣਾ ਉਹਨਾਂ ਦੇ। ਬਾਦੀ ਬਿਨਸੈ ਹਰ ਹਰ ਗੁਰ ਕਰਤਾਰਾ। ਐਡਾ ਬੜਾ ਇੱਕ ਫਰਮਾਨ ਹੋਵੇ ਗੁਰਬਾਣੀ 'ਚ, ਫੇਰ ਵੀ ਸਿੱਖ ਬਾਦੀ ਹੋਣ, ਤੁਸੀਂ ਕੀ ਮੰਨੋਗੇ ਉਹ ਸਿੱਖ ਨੇ? ਸਿੱਖ ਹੋਵੇ ਯਾਰ ਬਾਦੀ ਹੋਵੇ, ਦਲੀਲਾਂ ਹੀ ਐਸੀਆਂ ਦਵੇ ਸ਼ੈਤਾਨੀ ਵਾਲੀਆਂ, ਜਾਣਦਾ ਬੁੱਝਦਾ ਹੋਇਆ ਵੀ, ਤੇ ਉਹਨੂੰ ਸਿੱਖ ਮੰਨ ਕੌਣ ਲਊਗਾ? ਇੰਨੇ ਪਾਗਲ ਨਹੀਂ ਹਨ ਲੋਕ, ਸਭ ਜਾਣਦੇ ਨੇ। ਉਹ ਦਲੀਲਾਂ ਨਹੀਂ ਇੱਥੇ ਚੱਲਦੀਆਂ ਜਿਹੜੀਆਂ ਕੋਰਟਾਂ ਚੱਲਦੀਆਂ ਨੇ। ਝੂਠੀਆਂ ਅਦਾਲਤਾਂ ਦੀਆਂ ਦਲੀਲਾਂ ਇੱਥੇ ਨਹੀਂ ਚੱਲਦੀਆਂ। ਇਹ ਤਾਂ ਸੱਚੀ ਹੈ, ਇਹ ਤਾਂ ਸੱਚੀ ਸਰਕਾਰ ਹੈ, ਇੱਥੇ ਨਹੀਂ ਚੱਲਦੀਆਂ, ਸਭ ਜਾਣਦੇ ਨੇ। ਹਾਂਜੀ,
ਤੁਧ ਆਪ ਹੀ ਵਿਛੋੜਿਆ ਆਪ ਮਿਲਾਇਆ।
ਤੂੰ ਆਪ ਵਿਛੋੜਿਆ ਆਪ ਮਿਲਾਇਆ, ਆਪ ਇਹ ਤਾਂ ਅਸਲ 'ਚ ਵਿਛੋੜੇ ਹੋਏ ਨੇ, ਉਹਨਾਂ ਨੂੰ ਨਹੀਂ ਪਤਾ ਮੱਤ ਮਾਰੀ ਹੈ ਦੂਏ ਪਾਸੇ ਕੀਤੇ ਹੋਏ ਨੇ। ਆਪ ਮਿਲਾਇਆ, ਜਿਹਨੂੰ ਮਿਲਾਇਆ ਉਹਨੂੰ ਵੀ ਆਪ ਮਿਲਾਇਆ, ਤਾਂ ਜਿਹਨੂੰ ਵਿਛੋੜਿਆ ਉਹਨੂੰ ਵੀ ਆਪੇ ਵਿਛੋੜਿਆ।
ਤੂੰ ਦਰਿਆਉ ਸਭ ਤੁਝੀ ਮਾਹੇ।
ਉਹਨੂੰ ਪੁੱਠੀ ਸਮਝ ਆ ਗਈ ਨਾ ਉਸੇ ਗੱਲ ਦੀ, ਉਹਨੂੰ ਪੁੱਠੀ ਸਮਝ ਆ ਗਈ, ਪੁੱਠੇ ਪਾਸੇ ਜਾਈ ਜਾਂਦਾ। ਇੱਕ ਪੈਰ ਕੁਹਾੜਾ ਮਾਰੀ ਜਾਂਦਾ ਆਪਣੇ ਹੱਥ, ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਤੂੰ ਦਰਿਆਓ ਸਭ ਤੁਝ ਹੀ ਮਾਹੇ।
ਤੂੰ ਦਰਿਆਓ ਹੈ। ਦੇਖੋ ਇਹ ਦਰਿਆਓ ਹੈ, ਇੱਕ ਹੁਕਮ ਇੱਕ ਦਰਿਆਓ ਹੈ, ਸਾਰੇ ਤੇਰੇ ਵਿੱਚੇ ਚੱਲਦੇ ਨੇ। ਦਰਿਆ ਤੋਂ ਉਲਟੇ ਪਾਸੇ ਨੂੰ ਕੋਈ ਨਹੀਂ ਜਾ ਸਕਦਾ। ਦਰਿਆ ਜਦੋਂ ਨੂੰ ਚੱਲਦਾ ਹੁੰਦਾ ਸਭ ਕੁਝ ਉਧਰ ਨੂੰ ਜਾਂਦਾ ਹੁੰਦਾ,
ਸਭ ਤੁਝ ਹੀ ਮਾਹੇ।
ਸਾਰੇ ਤੇਰੇ ਵਿੱਚ ਹੀ ਨੇ। ਕੋਈ ਬੂੰਦ ਪਾਣੀ ਦੀ ਹੈ ਜਿੰਨੀ, ਤਾਂ ਦਰਿਆ ਦੇ ਵਿੱਚ ਤਾਂ ਉਧਰ ਨੂੰ ਜਾਊ ਜਦੋਂ ਦਰਿਆ ਜਾਂਦਾ। ਹਾਂ,
ਤੁਝ ਬਿਨ ਦੂਜਾ ਕੋਈ ਨਾਹੀ।
ਤੁਧ ਬਿਨ ਦੂਜਾ ਕੋਈ ਨਾ, ਤੇਰੇ ਬਿਨਾਂ ਦੂਜਾ ਹੋਰ ਕੋਈ ਨਹੀਂ ਹੈ।
ਜੀਅ ਜੰਤ ਸਭ ਤੇਰਾ ਖੇਲ।
ਆ ਜਿਹੜਾ ਜੀ ਜੰਤ ਹੈ ਨਾ, ਜੀ ਔਰ ਜੰਤ, ਆਤਮਾ ਔਰ ਜਿਹੜਾ ਸਰੀਰ ਹੈ, ਇਹਨੂੰ ਜੋੜ ਜਿਹੜਾ ਲਾਤਾ ਤਾਂ ਖੇਲ ਬਣਾਤਾ, ਤਾਂ ਖੇਲ ਹੈ। ਜੀ ਔਰ ਜੰਤ ਇਹਨੂੰ ਇਕੱਠਾ ਕਰਤਾ। ਇਹ ਮਾਟੀ ਕੀ ਪੁਤਲੀ ਫਿਰਦੀ ਹੈ ਨਾ ਤੁਰਦੀ, ਕੈਸੇ ਨੱਚਤਾ, ਇਹ ਖੇਲ ਬਣਾਇਆ ਤਾ ਸੱਚਾ ਤੇਰਾ ਖੇਲ ਹੈ।
ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ।
ਵਿਜੋਗ ਮਿਲ ਵਿਛੜੇ, ਜੇ ਮਿਲ ਕੇ ਮਿਲਿਆ ਹੋਇਆ ਵਿਛੋੜਤਾ, ਵਿਜੋਗ ਹੋ ਗਿਆ। ਆਤਮਾ ਨੂੰ ਸਰੀਰ ਅੱਡ ਕਰਤਾ, ਵਿਜੋਗ ਹੈ। ਸੰਜੋਗੀ ਮੇਲ, ਜਦ ਮੇਲ ਹੈ ਫਿਰ ਸੰਜੋਗ ਹੈ। ਮੇਲ ਨੂੰ ਅਸੀਂ ਸੰਜੋਗ ਕਹਿੰਦੇ ਹਾਂ। ਮਿਲੇ ਹੋਇਆਂ ਦਾ ਵਿਛੜ ਜਾਣਾ ਵਿਜੋਗ ਹੈ, ਵਿਛੜਿਆ ਹੋਇਆਂ ਦਾ ਮਿਲ ਜਾਣਾ ਸੰਜੋਗ ਹੈ। ਚਿੱਤ ਅਰ ਮਨ ਹੁਣ ਵਿਛੜੇ ਹੋਏ ਨੇ ਵਿਜੋਗ ਹੈ, ਚਿੱਤ ਅਰ ਮਨ ਦਾ ਮਿਲ ਜਾਣਾ ਸੰਜੋਗ ਹੈ। ਜੇ ਸਰੀਰ ਨਾਲ ਵਿਜੋਗ ਹੋਊ ਤਾਂ ਆਤਮਾ ਦਾ ਸੰਜੋਗ ਹੋ ਜਾਣਾ, ਜੇ ਸਰੀਰ ਨਾਲ ਸੰਜੋਗ ਹੈ ਤਾਂ ਆਤਮਾ ਨੂੰ ਆਪਣੇ ਮੂਲ ਨਾਲ ਵਿਜੋਗ ਹੈ ਇਹਦਾ। ਸਮਝਿਆ ਨਹੀਂ? ਜਿੰਨਾ ਚਿਰ ਸਰੀਰ ਨਾਲ ਜੁੜਿਆ ਹੋਇਆ ਆਪਣੇ ਮੂਲ ਨਾਲ ਵਿਛੜਿਆ ਹੋਇਆ, ਜਾਂ ਸਰੀਰ ਜਿਉਂਦਾ ਛੱਡ ਦੇਵੇ ਤਾਂ ਆਪਣੇ ਮੂਲ ਨਾਲ ਮਿਲ ਜੂਗਾ ਜਾ ਕੇ। ਜਿਹਦੇ ਨਾਲ ਮਿਲਿਆ ਹੋਇਆ ਇੱਥੋਂ ਵਿਛੜ ਜਾਵੇ, ਇਹ ਸੰਜੋਗ ਹੋ ਜੂ। ਸੰਜੋਗੀ ਮੇਲ, ਉਹਦੇ ਨਾਲ ਮੇਲ ਹੋਣਾ ਸੰਜੋਗ ਹੈ। ਇਹ ਜਿੱਥੇ ਹੁਣ ਮਿਲਿਆ ਹੋਇਆ ਇਹ ਵਿਜੋਗ ਹੈ। ਮਾਇਆ ਨਾਲ ਜੁੜਿਆ ਹੈ ਜਿੰਨਾ ਚਿਰ ਵਿਜੋਗ ਹੈ, ਜਦ ਮਾਇਆ ਨੂੰ ਛੱਡ ਦੂ ਸੰਜੋਗ ਹੋ ਜਾਣਾ। ਫਿਰ ਵੀ ਇਹਨੇ ਇੱਕੋ ਰਹਿ ਜਾਣਾ ਮਰੇ ਤੇ ਵੀ। ਜੇ ਜਿਉਂਦਾ ਇੱਕ ਹੋ ਜਵੇ ਤਾਂ ਗਾਹਾਂ ਨੂੰ ਜਨਮ ਨਹੀਂ ਹੁੰਦਾ ਹੁੰਦਾ। ਐਸੀ ਮਰਨੀ ਜੇ ਮਰੇ ਬਹੁਰ ਨਾ ਮਰਨਾ ਹੋਏ ਇਸੇ ਤਰ੍ਹਾਂ। ਆਪਣੀ ਮਰਜ਼ੀ ਨਾਲ ਮਰ ਲੈ, ਮਰਨਾ ਕਬੂਲ ਕਰ ਲੈ। ਜੇ ਮਰਨਾ ਕਬੂਲ ਕਰ ਲਵੇ ਨਾ, ਫਿਰ ਦੁਬਾਰਾ ਮਰਨਾ ਨਹੀਂ ਹੋਣਾ, ਬਹੁਰ ਨਾ ਮਰਨਾ ਹੋਏ।
ਜਿਸਨੋ ਤੂੰ ਜਾਣਾਇ ਹੈ ਸੋਈ ਜਨ ਜਾਣੈ।
ਜਿਸ ਨੂੰ ਤੂੰ ਜਾਣਾ ਹੈ, ਇੱਕ ਸਾਰੀ ਖੇਡ ਹੈ ਜਿਹੜੀ ਰਾਜਾ ਰਾਮ ਕੀ ਕਹਾਣੀ ਹੈ, ਜਿਹਨੂੰ ਤੂੰ ਜਾਣਾ ਦੇਵੇਂ ਨਾ, ਸਮਝਾ ਦੇਵੇਂ,
ਸੋਈ ਜਨ ਜਾਣੈ।
ਬਸ ਉਹ ਸਮਝ ਲੈਂਦਾ। ਜਿਹਦੀ ਅਕਲ 'ਚ ਤੂੰ ਬਿਠਾਲ ਦਵੇ ਉਹਦੇ ਅਕਲ 'ਚ ਬਹਿ ਜਾਂਦੀ ਹੈ, ਬਾਕੀ ਕਿਸੇ ਨੂੰ ਪਤਾ ਨਹੀਂ ਲੱਗਦਾ ਇਹਦਾ। ਜਾਣੀ ਜਾਣੀ ਨੇ ਰਾਜਾ ਰਾਮ ਕੀ ਕਹਾਣੀ ਕਹਿੰਦਾ ਕਬੀਰ, ਜਿਸਨੂੰ ਤੂੰ ਜਾਣਾ ਸੋਈ ਜਨ ਜਾਣੇ। ਹੁਣ ਕੌਣ ਉਹ ਕਿਵੇਂ ਜਾਣਾ? ਇਹ ਤਾਂ ਕਹਿੰਦੇ ਅਸੀਂ ਸਾਰੇ ਜਾਣ ਲਈ। ਉਹ ਜਿਹੜੇ ਕਹਿੰਦੇ ਨੇ ਗੁਰਮਤਿ ਜਾਣ ਲਈ, ਉਹਨੂੰ ਦੱਸੋ ਜਣਾਏ ਕਾਹਦਾ, ਕਿਹਨੇ ਜਣਾਈ ਉਹਨਾਂ ਨੂੰ, ਪੜ੍ਹੇ ਕਿੱਥੋਂ ਨੇ ਉਹ, ਪੜ੍ਹਾਏ ਕਿਹਨੇ ਨੇ? ਗੁਰਬਾਣੀ ਕੁਛ ਹੋਰ ਹੀ ਕਹਿੰਦੀ ਹੈ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ। ਉਹ ਕਹਿੰਦੇ ਨੇ ਅਸੀਂ ਆਪ ਜਾਣਦੇ ਹਾਂ। ਇਹਦਾ ਸਬੂਤ ਦੇਣਾ ਪਊ, ਜੇ ਜਾਣਦੇ ਹੋ ਦੱਸੋ ਕੀ ਹੈ ਫਿਰ। ਚਲੋ ਮੰਨ ਲੈਂਦੇ ਹਾਂ ਜਾਣਦੇ ਹਾਂ, ਤੁਹਾਨੂੰ ਜਣਾ ਤਾਂ ਦੱਸੋ ਫਿਰ। ਸੋਈ ਗਿਆਨ ਜਾਣੈ ਹਰ ਗੁਣ ਸਾਧੀ,
ਆਖ ਬਖਾਣੈ।
ਆਖ ਵਖਾਣੈ।
ਆਹ ਕਹਿਣਾ ਪਊਗਾ ਫਿਰ, ਹਰ ਗੁਣ ਸਾਧੀ ਆਖ ਬਖਾਣ। ਇਹ ਹਰ ਗੁਣਾਂ ਦੀ ਵਿਆਖਿਆ ਹੀ ਕਰ ਦਿਓ ਤੁਸੀਂ, ਗੁਰਬਾਣੀ ਦੀ ਵਿਆਖਿਆ ਕਰ ਦਿਓ ਫਿਰ, ਆਖ ਕੇ ਵਿਖਿਆਨ ਕਰੋ ਇਹਦਾ ਨਾ। ਆਹ ਹਰ ਗੁਣ ਹੈ ਨਾ, ਬਾਣੀ ਗੁਣ ਗਾਇਨ ਹੈ, ਇਹਦਾ ਵਿਖਿਆਨ ਕਰੋ ਆਖ ਕੇ ਬੋਲ ਕੇ। ਇਹ ਨਿਸ਼ਾਨੀ ਉਹਦੀ, ਉਹਨੂੰ ਕਰਨਾ ਪਊ। ਇਹ ਹਰ ਗੁਣ ਸਾਧੀ ਆਖ ਵਖਾਣਾ, ਉਹਦੇ ਕੰਮ ਹੀ ਸਿਰਫ ਗੁਰਬਾਣੀ ਦੀ ਵਿਆਖਿਆ ਕਰਨਾ, ਹੋਰ ਕੁਛ ਉਹਦਾ ਕੰਮ ਹੀ ਨਹੀਂ ਰਹਿ ਜਾਂਦਾ। ਹੋਰ ਉਹਦਾ ਨਹੀਂ ਜੀ ਲੱਗਦਾ ਕਿਤੇ ਕਿਸੇ ਕੰਮ 'ਚ। ਚਾਰ ਕੁ ਦਿਨ ਬਹਿ ਕੇ ਦੇਖਣ ਪਤਾ ਲੱਗ ਜੂ ਕਿੰਨੇ ਘੰਟੇ ਹੋਏ ਜੁੜਦੇ ਨੇ। ਵਿਆਕੁਲ ਹੋ ਜਾਣਗੇ ਘੰਟੇ 'ਚ ਬਹਿ ਕੇ ਕੋਲ, ਸਿਰ ਲੱਗ ਜਾਊਗਾ ਦੁਖਣ ਉਹਨਾਂ ਦਾ। ਇੱਕ ਘੰਟਾ ਨਹੀਂ ਬਹਿ ਸਕਦੇ ਹੋਏ ਇਹਦੇ ਵਿੱਚ ਪ੍ਰਚਾਰ 'ਚ, ਸਿਰ ਦੁਖਣ ਲੱਗ ਜਾਊਗਾ। ਉਹ ਨਿਸ਼ਾਨੀਆਂ ਸਾਫ਼।